ਸਰਕਾਰ ਬਣਾਓ, ਅੱਜ ਦੇਵਾਂਗੇ, ਅੱਜ ਚੈਲੰਜ ਆ। ਮੈਨੂੰ ਕਿਉਂ ਕੇਜਰੀਵਾਲ ਜੀ ਨੇ ਖੁਦ ਇਹ ਸੁਨੇਹਾ ਲਾ ਕੇ ਭੇਜਿਆ ਕਿ ਅਸੀਂ ਅੱਜ ਐਮਐਸਪੀ ਅਨਾਉਂਸ ਕਰਾਂਗੇ ਸਾਰੀਆਂ ਫਸਲਾਂ।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਪੰਜਾਬ ਸਰਕਾਰ ਵਿੱਚ ਦੋ ਹੀ ਚਰਚਿਤ ਚਿਹਰੇ ਸਨ ਜਿਨ੍ਹਾਂ ਨੂੰ ਹੁਣ ਹਟਾ ਦਿੱਤਾ ਗਿਆ। ਹੁਣ ਕੁਝ ਪੁਰਾਣੇ ਮੰਤਰੀਆਂ ਨੂੰ ਹਟਾ ਕੇ ਮੁੱਖ ਮੰਤਰੀ Bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵਿੱਚ ਪੰਜ ਨਵੇਂ ਮੰਤਰੀ ਬਣਾ ਮੰਤਰੀ ਮੰਡਲ ਦੀ ਲੋਕਾਂ ਵਿੱਚ ਨਵੀਂ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਇਸ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪੰਜਾਬ ਸਰਕਾਰ ਮੁੱਖ ਮੰਤਰੀ Bhagwant mann ਦੀ ਅਗਵਾਈ ਵਿੱਚ ਪੰਜਾਬ ਵਿੱਚ ਰਾਜ ਕਰ ਰਹੀ ਹੈ। ਜਦੋਂ ਵੀ Bhagwant mann ਸਰਕਾਰ ਦੀ ਗੱਲ ਆਉਂਦੀ ਹੈ ਤਾਂ ਬਸ Bhagwant mann Bhagwant mann ਹੀ ਹੁੰਦੀ ਹੈ। ਲੋਕਾਂ ਨੂੰ ਉਹਨਾਂ ਤੋਂ ਇਲਾਵਾ ਕੋਈ ਹੋਰ ਚਿਹਰਾ ਨਜ਼ਰ ਹੀ ਨਹੀਂ ਆਉਂਦਾ। ਜਦੋਂ ਵੀ ਸਰਕਾਰ ਦੀ ਗੱਲ ਆਉਂਦੀ ਹੈ, ਬਸ ਲੈ ਦੇ ਕੇ ਪਹਿਲਾਂ ਦੋ ਚਿਹਰੇ ਸਨ ਮੀਡੀਆ ਵਿੱਚ ਪਪੂਲਰ, ਇੱਕ ਖਰੜ ਹਲਕੇ ਤੋਂ ਐਮ ਐਲ ਏ ਕੈਬਨਿਟ ਮੰਤਰੀ anmol gagan maan ਅਤੇ ਦੂਜੇ ਸਨ chetan singh jormajra. ਬੇਸ਼ੱਕ anmol gagan maan ਚਰਚਿਤ ਆਪਣੇ ਗੀਤਾਂ ਅਤੇ ਪੇਸ਼ਕਾਰੀ ਕਰਕੇ ਸਨ, ਪਰ ਇਸ ਤੋਂ ਇਲਾਵਾ ਉਹ ਸਾਰੀਆਂ ਫਸਲਾਂ 'ਤੇ ਗਰੰਟਡ ਐਮ ਐਸ ਪੀ ਦੇਣ ਦਾ ਫਾਰਮੂਲਾ ਯਾਦ ਹੈ ਤੁਹਾਨੂੰ? ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਉਹਨਾਂ ਦੀ ਹੋਈ ਗੱਲਬਾਤ, ਜਿਸ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਕਾਂਗਰਸ ਸਰਕਾਰ ਦੇ ਜਾਂਦੇ ਹੀ ਅਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਸੱਤਾ ਮਿਲਦੇ ਹੀ ਐਮ ਐਸ ਪੀ ਦੇਵੇਗੀ ਆਮ ਆਦਮੀ ਪਾਰਟੀ ਦੀ ਸਰਕਾਰ, ਗਰੰਟਡ ਐਮ ਐਸ ਪੀ ਸਾਰੀਆਂ ਫਸਲਾਂ 'ਤੇ। ਦੋਸਤੋ, ਜਰਾ ਇੱਕ ਵਾਰੀ ਉਹ ਬਿਆਨ ਸੁਣ ਹੀ ਲੈਂਦੇ ਹਾਂ।
ਉਹਨਾਂ ਉਹ ਪਾਰਟੀਆਂ ਥੋੜੀ ਨੇ, ਉਹ ਲੁਟੇਰੇ ਨੇ। ਪਾਰਟੀਆਂ ਕੋਈ ਚੱਜ ਦਾ ਕੰਮ ਕਰਦੀਆਂ ਤੇ ਆਮ ਆਦਮੀ ਪਾਰਟੀ ਨੇ ਤਾਂ ਬਣਨਾ ਹੀ ਨਹੀਂ ਸੀ। ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਆ, ਅਸਤੀਫਾ ਹੁਣੇ ਦੇ ਦਿਓ, ਸਾਡੀ ਸਰਕਾਰ ਬਣਾਓ, ਅੱਜ ਦੇਵਾਂਗੇ, ਅੱਜ ਚੈਲੰਜ ਆ। ਮੈਨੂੰ ਕਿਉਂ ਕੇਜਰੀਵਾਲ ਜੀ ਨੇ ਖੁਦ ਇਹ ਸੁਨੇਹਾ ਲਾ ਕੇ ਭੇਜਿਆ ਕਿ ਅਸੀਂ ਅੱਜ ਐਮਐਸਪੀ ਅਨਾਉਂਸ ਕਰਾਂਗੇ ਸਾਰੀਆਂ ਫਸਲਾਂ। ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਆ, ਅਸਤੀਫਾ ਹੁਣੇ ਦੇ ਦਿਓ, ਸਾਡੀ ਸਰਕਾਰ ਬਣਾਓ, ਅੱਜ ਦੇਵਾਂਗੇ, ਅੱਜ ਚੈਲੰਜ ਆ। ਮੈਨੂੰ ਕਿਉਂ ਕੇਜਰੀਵਾਲ ਜੀ ਨੇ ਖੁਦ ਇਹ ਸੁਨੇਹਾ ਲਾ ਕੇ ਭੇਜਿਆ ਕਿ ਅਸੀਂ ਅੱਜ ਐਮਐਸਪੀ ਅਨਾਉਂਸ ਕਰਾਂਗੇ ਸਾਰੀਆਂ ਫਸਲਾਂ।
ਦੋਸਤੋ, ਉਹਨਾਂ ਨੂੰ ਹਟਾਉਣਾ ਮਤਲਬ ਕਿੱਧਰੇ ਉਹਨਾਂ ਦੀ ਗੱਲ ਤੋਂ, ਉਹਨਾਂ ਦੀ ਸਟੇਟਮੈਂਟ ਤੋਂ ਮੁੱਕਰਨਾ ਤਾਂ ਨਹੀਂ ਹੈ, ਕਿਉਂਕਿ ਸਭ ਕੁਝ ਫ੍ਰੀ ਦੀ ਪਾਲਿਸੀ ਨੇ ਪੰਜਾਬ ਵਿੱਚ ਪੰਜਾਬ ਦੀ ਆਰਥਿਕ ਹਾਲਤ ਹੋਰ ਵੀ ਖਸਤਾ ਹਾਲ ਕਰ ਦਿੱਤੀ ਹੈ। ਪੰਜਾਬ 'ਚ ਚੜ੍ਹਿਆ ਹੋਇਆ ਕਰਜ਼ਾ ਉਹ ਹੋਰ ਵੀ ਵੱਧ ਗਿਆ ਹੈ। ਜੇ ਕਿਧਰੇ ਕਿਸਾਨ ਸੰਗਠਨ, ਸਾਰੇ ਤਾਂ ਨਹੀਂ ਦੋਸਤੋ, ਜੇ ਕੁਝ ਸੰਗਠਨ ਜੇ ਇਹ ਮੰਗ ਲੈ ਕੇ ਸੜਕਾਂ ਤੇ ਆ ਗਏ ਕਿ ਮਾਨ ਸਾਹਿਬ, ਭਗਵੰਤ ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਉਹ ਹਰ ਫਸਲ ਤੇ ਗਰੰਟਡ ਐਮਐਸਪੀ ਵਾਲਾ ਫਾਰਮੂਲਾ ਕੱਢੋ ਅਤੇ ਪੰਜਾਬ ਵਿੱਚ ਲਾਗੂ ਕਰੋ, ਫਿਰ ਉਸ ਵੇਲੇ ਪੰਜਾਬ ਦੀ ਆਰਥਿਕ ਹਾਲਤ ਉਸ ਦਾ ਤਾਂ ਦਿਵਾਲਾ ਨਿਕਲ ਜਾਵੇਗਾ। ਜਿਹੜਾ ਦਿਵਾਲਾ ਉਹ ਕੇਂਦਰ ਸਰਕਾਰ ਦਾ ਕੱਢਣਾ ਚਾਹੁੰਦੇ ਹਨ, ਉਹ ਦਿਵਾਲਾ ਪੰਜਾਬ ਸਰਕਾਰ ਦਾ ਨਿਕਲ ਜਾਵੇਗਾ। ਦੋਸਤੋ, ਸਰਕਾਰੀ ਕਰਮਚਾਰੀਆਂ ਨੂੰ ਤਨਖਾਹਾਂ, ਪੈਨਸ਼ਨਾਂ ਅਤੇ ਹੋਰ ਛੋਟੇ-ਮੋਟੇ, ਹਾਂਜੀ, ਛੋਟੇ-ਮੋਟੇ ਵਿਕਾਸ ਦੇ ਜ਼ਰੂਰੀ ਕੰਮਾਂ ਲਈ ਪੈਸਾ, ਉਸ ਦਾ ਪ੍ਰਬੰਧ ਕਰਨਾ ਪੰਜਾਬ ਸਰਕਾਰ ਲਈ ਔਖਾ ਹੋ ਜਾਵੇਗਾ ਜੇ ਇੰਜ ਕੀਤਾ ਗਿਆ। ਭਾਵੇਂ ਇਸ ਦੀ ਸੰਭਾਵਨਾ ਲਗਭਗ ਘੱਟ ਹੀ ਹੈ, ਕਿਉਂਕਿ ਡੱਲੇਵਾਲ ਅਤੇ ਪੰਧੇਰ ਵਰਗੇ ਕਿਸਾਨ ਨੇਤਾ ਪੰਜਾਬ ਦੀ ਨਹੀਂ, ਕੇਂਦਰ ਦੀ, ਪੰਜਾਬ ਦੀ ਨਹੀਂ ਦੋਸਤੋ, ਕੇਂਦਰ ਦੀ ਬੀਜੇਪੀ ਸਰਕਾਰ ਦੀ ਕਮਰ ਤੋੜਨਾ ਚਾਹੁੰਦੇ ਹਨ। ਇਸੇ ਕਰਕੇ ਤਾਂ ਉਹ ਰਾਹੁਲ ਗਾਂਧੀ ਵਰਗੇ ਮਹਾਨ ਵੈਲ ਐਜੂਕੇਟਿਡ ਨੇਤਾ ਨੂੰ ਮਿਲੇ ਸਨ ਸੰਸਦ ਪਰਿਸਰ ਵਿੱਚ ਜਾ ਕੇ, ਜਦੋਂ ਸੰਸਦ ਦਾ ਸੈਸ਼ਨ ਚੱਲ ਰਿਹਾ ਸੀ, ਕਿਸਾਨ ਮੰਗਾਂ, ਜੀ ਹਾਂ, ਐਮਐਸਪੀ ਲਾਗੂ ਕਰਨ ਦੀ ਮੁੱਖ ਮੰਗ ਨੂੰ ਉਸ ਨੂੰ ਸਾਹਮਣੇ ਰੱਖ ਕੇ। ਦੋਸਤੋ, ਮਾਨ ਸਰਕਾਰ ਨੇ ਹੁਣ ਇਸ ਦੀ ਸੰਭਾਵਨਾ ਹੀ ਖਤਮ ਕਰ ਦਿੱਤੀ ਹੈ। ਨਾ ਰਹੇਗਾ ਬਾਂਸ ਅਤੇ ਨਾ ਵੱਜੇਗੀ ਬਾਂਸੁਰੀ। ਦੋਸਤੋ, ਹੁਣ anmol gagan maan ਅਤੇ ਨਾ ਹੀ ਕੋਈ ਹੋਰ ਆਮ ਆਦਮੀ ਪਾਰਟੀ ਦੀ ਗਰੰਟਡ ਐਮਐਸਪੀ ਦੀ ਯੋਜਨਾ ਦੀ ਗੱਲ ਕਰੇਗਾ। ਹੁਣ ਬਸ ਉਹ ਮਾਤਰ ਇੱਕ ਐਮਐਲਏ ਹਨ। ਉਹ ਸਰਕਾਰ ਦੀ ਉਹ ਸਰਕਾਰ ਤੱਕ ਲੋਕਾਂ ਦੀ ਗੱਲ ਤਾਂ ਪਹੁੰਚਾ ਸਕਦੇ ਹਨ, ਪਾਲਿਸੀ ਮੇਕਿੰਗ, ਜੀ ਹਾਂ, ਪਾਲਿਸੀ ਮੇਕਿੰਗ ਵਿੱਚ ਹੁਣ ਉਹਨਾਂ ਦਾ ਕੋਈ ਵੀ ਹਿੱਸਾ ਨਹੀਂ ਹੈ ਡਾਇਰੈਕਟਲੀ। ਇੰਜ ਇੱਕ ਮੀਡੀਆ ਵਿੱਚ ਮਾਨ ਸਰਕਾਰ ਦਾ ਫੇਮਸ ਚਿਹਰਾ ਮੰਤਰੀ ਮੰਡਲ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਦੂਜੇ ਜੋ ਪਪੂਲਰ ਚਿਹਰੇ ਪੰਜਾਬ ਕੈਬਨਿਟ ਵਿੱਚੋਂ ਬਾਹਰ ਕੀਤੇ ਗਏ ਹਨ, ਉਹ ਹਨ chetan singh jormajra ਜੀ, ਜਿਹੜੇ ਜਦੋਂ ਸਿਹਤ ਮੰਤਰੀ ਸਨ ਤਾਂ ਡਾਕਟਰਾਂ ਨਾਲ ਆਪਣੇ ਵਿਵਹਾਰ ਕਰਕੇ ਬੜੇ ਹੀ ਚਰਚਾ ਵਿੱਚ ਰਹਿੰਦੇ ਸਨ। ਇਸ ਤੋਂ ਇਲਾਵਾ ਜਦੋਂ ਹੜ੍ਹ ਆਏ ਸਨ, ਉਸ ਵੇਲੇ ਪਟਿਆਲੇ ਦੀ ਐਮਪੀ ਮਹਾਰਾਣੀ ਪ੍ਰਨੀਤ ਕੌਰ ਨਾਲ ਉਹਨਾਂ ਦੀਆਂ ਝੜਪਾਂ, ਉਹ ਮੀਡੀਆ ਦੇ ਵਾਹਵਾ ਚਰਚਿਤ ਚਿਹਰੇ ਬਣ ਗਏ ਸਨ। ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਹੈ ਦੋਸਤੋ। ਹੈ ਦੋਸਤੋ, ਇਸ ਵੇਲੇ ਕੋਈ ਚਿਹਰਾ ਜਿਸ ਨੂੰ ਪੰਜਾਬ ਦੇ ਆਮ ਲੋਕ ਜਾਣਦੇ ਹੋਣ, ਪਹਿਚਾਣਦੇ ਹੋਣ? ਕੋਈ ਵੀ ਨਹੀਂ। ਕੋਈ ਖਾਸ ਚਿਹਰਾ ਹੈ ਹੀ ਨਹੀਂ ਪੰਜਾਬ ਕੈਬਨਿਟ ਵਿੱਚ ਜਿਸ ਨੂੰ ਪੰਜਾਬ ਦੇ ਸਾਰੇ ਲੋਕ ਜਾਣਦੇ ਪਹਿਚਾਣਦੇ ਹੋਣ। ਬਸ ਪੰਜਾਬ ਵਿੱਚ ਭਗਵੰਤ ਮਾਨ, ਜੀ ਹਾਂ, ਭਗਵੰਤ ਮਾਨ ਹੀ ਹਨ। ਉਹੀ ਆਮ ਆਦਮੀ ਪਾਰਟੀ ਦਾ, ਸਰਕਾਰ ਦਾ ਚਿਹਰਾ ਹਨ ਪੰਜਾਬ ਵਿੱਚ। ਮੀਡੀਆ ਵਿੱਚ ਵੀ ਕਿਸੇ ਹੋਰ ਨੂੰ ਕੋਈ ਅਟੈਂਸ਼ਨ ਦਿੱਤੀ ਹੀ ਨਹੀਂ ਜਾਂਦੀ।
ਬਾਕੀ ਐਮ ਐਲ ਏ ਜਾਂ ਮੰਤਰੀ ਆਪਣੇ ਆਪਣੇ ਹਲਕੇ ਵਿੱਚ ਤਾਂ ਦੋਸਤੋ ਚਰਚਿਤ ਹੋਣਗੇ, ਪਰ ਹਲਕੇ ਤੋਂ ਬਾਹਰ ਸ਼ਾਇਦ ਹੀ ਕੋਈ ਉਹਨਾਂ ਨੂੰ ਕੋਈ ਜਾਣਦਾ ਹੋਵੇ। ਹੁਣ ਇਹਨਾਂ ਨੂੰ ਹਟਾਉਣ ਤੋਂ ਬਾਅਦ ਪੰਜਾਬ ਵਿੱਚ ਪੰਜ ਨਵੇਂ ਮੰਤਰੀ ਪੰਜਾਬ ਕੈਬਨਿਟ ਵਿੱਚ ਸ਼ਾਮਲ ਕੀਤੇ ਗਏ ਹਨ, ਜਿਨ੍ਹਾਂ ਦਾ ਪਪੂਲੈਰਿਟੀ ਇੰਡੈਕਸ ਲਗਭਗ ਜ਼ੀਰੋ ਹੀ ਹੈ। ਜਰਾ ਇਹਨਾਂ ਦੇ ਨਾਮ ਸੁਣ ਕੇ ਸੋਚਿਓ ਕਿ ਤੁਹਾਨੂੰ ਇਹਨਾਂ ਬਾਰੇ ਕੁਝ ਪਤਾ ਹੈ, ਕੁਝ ਯਾਦ ਹੈ, ਕੁਝ ਮੀਡੀਆ ਵਿੱਚ ਇਹਨਾਂ ਦੀਆਂ ਚਰਚਾਵਾਂ ਹਨ। ਜਾਣਕਾਰੀ ਲਈ ਸਾਹਨੇਵਾਲ ਤੋਂ ਐਮ ਐਲ ਏ ਹਰਦੀਪ ਸਿੰਘ ਮੁੰਡੀਆਂ, ਲਹਿਰਾ ਗਾਗਾ ਤੋਂ ਐਮ ਐਲ ਏ ਵਰਿੰਦਰ ਕੁਮਾਰ ਗੋਇਲ, ਖੰਨਾ ਤੋਂ ਐਮ ਐਲ ਏ ਤਰੁਣਪ੍ਰੀਤ ਸਿੰਘ ਸੋਂਦ, ਸਾਮ ਚੁਰਾਸੀ ਤੋਂ ਐਮ ਐਲ ਏ ਰਵਜੋਤ ਸਿੰਘ ਅਤੇ ਹੁਣੇ-ਹੁਣੇ ਪਹਿਲਾਂ ਬੀਜੇਪੀ ਅਤੇ ਫਿਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿੱਚ ਆਏ ਜਲੰਧਰ ਵੈਸਟ ਦੇ ਪਿੱਛੇ ਜਿਹੇ ਜਿੱਤੇ ਮਹਿੰਦਰ ਭਗਤ, ਜਿਹੜੇ ਨਵੇਂ ਕੈਬਨਿਟ ਮੰਤਰੀ ਬਣੇ ਹਨ। ਕੀ ਦੋਸਤੋ ਇਹਨਾਂ ਨੂੰ ਤੁਸੀਂ ਪਹਿਚਾਣਦੇ ਹੋ? ਦੋਸਤੋ, ਇਹ ਨਵੇਂ ਮੰਤਰੀ ਮੰਡਲ ਨਾਲ ਪੰਜਾਬੀਆਂ ਦਾ ਕੀ ਭਲਾ ਹੋਵੇਗਾ? ਕੀ ਕੀ ਪੰਜਾਬ ਵਿੱਚ ਦੋਸਤੋ ਨਸ਼ੇ ਕਰਕੇ ਹੋਣ ਵਾਲੀਆਂ ਮੌਤਾਂ ਉਹ ਹੋਣੀਆਂ ਹੁਣ ਬੰਦ ਹੋ ਜਾਣਗੀਆਂ? ਕੀ ਪੰਜਾਬ ਵਿੱਚ ਨਸ਼ਾ ਵਿਕਣਾ ਬੰਦ ਹੋ ਜਾਵੇਗਾ? ਕੀ ਇਸ ਨਵੇਂ ਮੰਤਰੀ ਮੰਡਲ ਵਿਸਥਾਰ ਨਾਲ ਜੋ ਚੌਥੀ ਵਾਰ ਕੀਤਾ ਗਿਆ ਹੈ, ਕੀ ਹੁਣ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਜੋ ਪੰਜਾਬ ਵਿੱਚ ਨਿੱਤ ਪ੍ਰਤੀ ਦਿਨ ਹੋ ਰਹੀਆਂ ਹਨ ਉਹ ਬੰਦ ਹੋ ਜਾਣਗੀਆਂ? ਹੁਣ ਤਾਂ ਦੋਸਤੋ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਵਰਗੇ ਸ਼ਹਿਰਾਂ ਵਿੱਚ ਆਪਣੇ ਘਰਾਂ ਗਲੀਆਂ ਦੇ ਬਾਹਰ ਵੀ ਲੋਕ, ਖਾਸ ਕਰਕੇ ਮਹਿਲਾਵਾਂ, ਉਹ ਮਹਿਫੂਜ਼ ਨਹੀਂ ਰਹੀਆਂ। ਉੱਥੇ ਵੀ ਉਹਨਾਂ ਨਾਲ ਲੁੱਟ ਖਸੁੱਟ ਹੋ ਹੀ ਜਾਂਦੀ ਹੈ। ਰਿਹਾ ਵਪਾਰ ਤਾਂ ਉਸਦਾ ਵੀ ਭੱਠਾ ਬੈਠ ਹੀ ਗਿਆ ਹੈ। ਦੋਸਤੋ, ਪੰਜਾਬ ਵਿੱਚ ਗੈਂਗਸਟਰਾਂ ਦੀਆਂ ਵਪਾਰੀਆਂ ਨੂੰ ਧਮਕੀਆਂ, ਡਰਾਉਣ ਲਈ ਉਹਨਾਂ ਦੇ ਘਰਾਂ ਜਾਂ ਵਪਾਰਿਕ ਸਥਾਨਾਂ ਉੱਪਰ ਕੀਤੀ ਜਾਂਦੀ ਫਾਇਰਿੰਗ। ਕੀ ਇਹ ਮੰਤਰੀ ਮੰਡਲ, ਪੰਜਾਬ ਦੇ ਨਵੀਂ ਮੰਤਰੀ ਮੰਡਲ ਦੇ ਵਿਸਥਾਰ ਨਾਲ ਇਹ ਸਮੱਸਿਆਵਾਂ ਖਤਮ ਹੋ ਜਾਣਗੀਆਂ? ਦੋਸਤੋ, ਇਹ ਰੁਜ਼ਗਾਰ ਦੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਵਿੱਚ ਆਏ ਸਨ। ਸਰਕਾਰਾਂ ਨੇ ਰੁਜ਼ਗਾਰ ਤਾਂ ਕੀ ਦੇਣੇ ਸਨ, ਜੋ ਪ੍ਰਾਈਵੇਟ ਸੈਕਟਰ ਵਿੱਚ ਥੋੜ੍ਹਾ ਬਹੁਤਾ ਰੁਜ਼ਗਾਰ ਵਪਾਰੀ ਵਰਗ ਪੈਦਾ ਕਰਦਾ ਸੀ, ਉਹ ਵੀ ਤਕਰੀਬਨ ਇਹਨਾਂ ਨੇ ਠੱਪ ਹੀ ਕਰ ਦਿੱਤਾ ਹੈ। ਦੋਸਤੋ, ਪੰਜਾਬ ਵਿੱਚ ਅੱਜ ਕੱਲ੍ਹ ਕੀ ਕੀਤਾ ਜਾਂਦਾ ਹੈ? ਪੰਜਾਬ ਸਰਕਾਰ ਵੱਲੋਂ ਜਿਹੜੀਆਂ ਦੋ ਚਾਰ ਸੌ ਪੋਸਟਾਂ ਭਰੀਆਂ ਜਾਂਦੀਆਂ ਹਨ, ਉਸ ਦਾ ਪੂਰਾ ਢੰਡੋਰਾ ਪਿੱਟਿਆ ਜਾਂਦਾ ਹੈ ਅਤੇ ਢੰਡੋਰਾ ਇੰਜ ਪਿੱਟਿਆ ਜਾਂਦਾ ਹੈ ਜਿਵੇਂ ਇਸ ਤੋਂ ਪਹਿਲਾਂ ਪੰਜਾਬ ਵਿੱਚ ਹੋਈਆਂ ਸਰਕਾਰਾਂ ਨੇ ਕਦੀ ਇੰਨੇ ਲੋਕਾਂ ਨੂੰ ਨੌਕਰੀ ਦਿੱਤੀ ਹੀ ਨਾ ਹੋਵੇ। ਦੋਸਤੋ, ਨੌਜਵਾਨੀ ਦਾ ਬੁਰਾ ਹੀ ਹਾਲ ਹੈ ਪੰਜਾਬ ਵਿੱਚ। ਪਹਿਲਾਂ ਵਾਂਗ ਹੀ ਉਹ ਜਾਂ ਤਾਂ ਬਾਹਰ ਜਾਣ ਵੱਲ ਤਰਜੀਹ ਦੇ ਰਹੀ ਹੈ ਜਾਂ ਫਿਰ ਇੱਥੇ ਰਹਿ ਕੇ ਬਸ ਨਸ਼ਿਆਂ ਵਿੱਚ ਹੀ ਫਸ ਰਹੀ ਹੈ।
है हमारे देश में राइट टू इक्वालिटी? कोई बराबर है? नेता और आम आदमी को कानून बराबर समझता है?
ਕਹਿਣਾ ਤਾਂ ਨਹੀਂ ਚਾਹੀਦਾ, ਪਰ ਇਹ ਕੰਜਰ ਹਰਿਆਣੇ ਵਿੱਚ ਹਰ ਸਾਲ ਇੱਕ ਲੱਖ ਨੌਕਰੀ ਦਾ ਵਾਅਦਾ ਤਾਂ ਕਰਦੇ ਹਨ, ਪਰ ਪੰਜਾਬ, ਹਿਮਾਚਲ ਜਿੱਥੇ ਇਹਨਾਂ ਦੀ ਆਪਣੀ ਸਰਕਾਰ ਹੈ, ਜਿੱਥੇ ਇਹਨਾਂ ਦੀਆਂ ਸਰਕਾਰਾਂ ਨੇ ਇਹ ਪਹਿਲਾਂ ਵਾਅਦੇ ਕੀਤੇ ਸਨ, ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਜਾਂ ਕਾਂਗਰਸ, ਉੱਥੇ ਇਹਨਾਂ ਨੇ ਆਪਣਾ ਇਹ ਵਾਅਦਾ ਇੱਕ ਲੱਖ ਰੁਜ਼ਗਾਰ ਹਰ ਸਾਲ ਦੇਣ ਦਾ ਕਿਉਂ ਨਹੀਂ ਪੂਰਾ ਕੀਤਾ?
अमीर पैसे वाले को और गरीब आदमी को कानून बराबर समझता है? अगर आपके पास पैसा है तो आप दो लाख रुपए का वकील करते हो।
ਪਹਿਲਾਂ ਦੋਸਤੋ ਇਹ ਰਾਜਨੀਤੀ ਵਿੱਚ ਸਿੱਖ ਵਰਸਜ ਹਿੰਦੂ ਕਰਦੇ ਰਹੇ ਬਹੁਤ ਸਾਲਾਂ ਤੱਕ, ਖਾਸ ਕਰਕੇ ਨੱਬੇ ਦੇ ਦਹਾਕੇ ਵਿੱਚ। ਉਸ ਤੋਂ ਬਾਅਦ ਹਿੰਦੂ ਵਰਸਜ ਇਸਲਾਮ ਅਤੇ ਅੱਜ ਕੱਲ੍ਹ ਬੀਜੇਪੀ ਵਰਸਨ ਕਿਸਾਨ ਸੰਗਠਨ ਕੀਤਾ ਪਿਆ ਹੋਇਆ ਹੈ ਇਹਨਾਂ ਨੇ ਰਾਜਨੀਤੀ ਵਿੱਚ। ਕਮਿਊਨਿਸਟਾਂ ਦੀ ਸੋਚ ਹੌਲੀ ਹੌਲੀ ਭਾਰਤ ਵਿੱਚ ਵਿਸਥਾਰ ਕਰ ਰਹੀ ਹੈ ਅਤੇ ਦੇਸ਼ ਨੂੰ ਬਰਬਾਦ ਕਰਨ 'ਤੇ ਤੁਲੀ ਹੋਈ ਹੈ। ਦੋਸਤੋ, ਇਹ ਆਮ ਲੋਕਾਂ ਦੇ ਉਹ ਹਾਲਾਤ ਲਿਆਉਣ ਵਿੱਚ ਲੱਗੇ ਹੋਏ ਹਨ ਜਿੱਥੇ ਆਮ ਆਦਮੀ ਬਸ ਇਹਨਾਂ ਦੇ ਸੁੱਟੇ ਹੋਏ ਟੁਕੜਿਆਂ ਦਾ ਮੁਹਤਾਜ ਹੋ ਕੇ ਰਹਿ ਜਾਵੇ।
ਉਹ ਦਸਾਂ ਨੋਹਾਂ ਦੀ ਕਿਰਤ ਕਰਕੇ ਇੱਜ਼ਤ ਦੀ ਰੋਟੀ ਨਾ ਖਾ ਸਕੇ। ਇਹੋ ਜਿਹੇ ਹਾਲਾਤ ਇਹ ਹੌਲੀ ਹੌਲੀ ਪੈਦਾ ਕਰ ਦੇਣਗੇ। ਲੋਕ ਮਜਬੂਰ ਹੋਣਗੇ, ਪਰ ਨੇਤਾ ਪਰ ਨੇਤਾ ਅਤੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਪਾਰਟੀ ਵਰਕਰ ਉਹ ਖੁਸ਼ਹਾਲ, ਆਰਥਿਕ ਤੌਰ 'ਤੇ ਸੰਪੰਨ ਅਤੇ ਆਮ ਜਨਤਾ ਉਸ ਕੋਲ ਕੀ ਹੋਵੇਗਾ? ਬਸ ਇੱਕ ਸੋਚ, ਖਾਸ ਕਰਕੇ ਆਰਥਿਕ ਤੌਰ 'ਤੇ ਉਹਨਾਂ ਦੇ ਜੋ ਹਾਲਾਤ ਹੋਣਗੇ, ਉਸ ਨੂੰ ਉਹ ਸੋਚ ਕੇ ਉਸ ਵਿੱਚ ਹੀ ਫਸੇ ਰਹਿਣਗੇ ਅਤੇ ਡਰੇ ਰਹਿਣਗੇ।
ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀੋਂ, ਜਹਾਜ਼ ਤੇ ਇੱਕ ਇਹਨਾਂ ਦਾ ਓਐਸਡੀ ਨਾਲ ਸੀ ਸੁਖਬੀਰ, ਮੈਂ ਤੁਹਾਨੂੰ ਸਾਢੇ ਨੌ ਦੱਸ ਰਿਹਾ, ਉਹਨੂੰ ਵੀ ਪੈਗ ਲਵਾਏ ਕਹਿੰਦੇ, ਆਪ ਵੀ ਜਹਾਜ਼ ਤੇ ਪੈਗ ਲਾਏ।
ਦੋਸਤੋ, ਇਸ ਦਾ ਸਾਹਮਣਾ ਕਰਨਾ ਹੀ ਪੈਣਾ ਹੈ ਕਿਤੇ ਨਾ ਕਿਤੇ, ਨਹੀਂ ਤਾਂ ਦੋਸਤੋ ਬਹੁਤ ਬੁਰਾ ਅੰਜਾਮ ਹੋਵੇਗਾ ਸਾਡੇ ਪੰਜਾਬ ਦਾ। ਗੁਰੂ ਨਾਨਕ ਦੀ ਕਰਮ ਭੂਮੀ, ਸਿੱਖ ਗੁਰੂਆਂ ਦੀ ਕਰਮ ਭੂਮੀ, ਉੱਥੇ ਇਸ ਸੋਚ ਦਾ ਪੈਰ ਪਸਾਰਨਾ ਸਿੱਖੀ ਸਿਧਾਂਤਾਂ ਦੀ ਹਾਰ ਵਰਗਾ ਹੈ।
ਪਹਿਲਾਂ ਮੁੱਖ ਮੰਤਰੀ ਹੈ, ਵੈਸੇ ਹੈ ਬਦਲਾਅ ਵੀ। ਇਹ ਐਡਾ ਮਤਲਬ ਧੁੱਪ ਖਿਲਾਰਦੇ ਆ ਪੈਗ ਦੀ ਕਿ ਕਈ ਵਾਰੀ ਗੱਡੀ 'ਚ ਲਾਉਣੇ ਸ਼ੁਰੂ ਕਰਦੇ ਨੇ।
ਆਓ ਦੋਸਤੋ, ਇਸ ਖਿਲਾਫ ਉੱਠ ਖੜ੍ਹੇ ਹੋਈਏ, ਇਸ ਤੋਂ ਪਹਿਲਾਂ ਕਿ ਇਹ ਪੰਜਾਬ ਨੂੰ ਹੋਰ ਖੋਖਲਾ ਕਰ ਦੇਣ ਅਤੇ ਪੰਜਾਬ ਨੂੰ ਕੰਡਮ ਕਰਕੇ ਛੱਡ ਦੇਣ।
ਸੀਐਮ ਦਾ ਕਾਫਲਾ ਜਾ ਰਿਹਾ ਹੁੰਦੀ ਹੈ ਤੇ ਪੈਗ ਲੱਗਣੇ ਸ਼ੁਰੂ ਹੋ ਜਾਂਦੇ। ਚਲੋ ਹਰੇਕ ਦੀ ਆਪਦੀ ਆਦਤ ਹੈ, ਕੀ ਕਰ ਸਕਦੇ ਆ।
ਦੋਸਤੋ, ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ।
ਮਗਰ ਕੱਲ ਹੋਇਆ ਕੀ ਹੈ ਕਿ ਕੱਲ ਪੈਗ ਜਹਾਜ਼ ਤੇ ਲੱਗੇ, it is not allowed, ਇਲੀਗਲ ਕੰਮ ਹੋਇਆ।
ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ subscribe ਵੀ ਜ਼ਰੂਰ ਕਰੋ। ਧੰਨਵਾਦ।